ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਆ ਔਰ ਮੈਂ ਜਲੰਧਰ ਤੋਂ ਬਿਲੋਂਗ ਕਰਦਾ ਹੈਗਾ। ਔਰ ਅੱਜ ਤੁਹਾਡੇ ਸਾਹਮਣੇ ਆਪਾਂ ਇੱਕ ਐਸੇ ਮੁੱਦੇ 'ਤੇ ਗੱਲ ਕਰਨ ਜਾ ਰਹੇ ਹਾਂ ਜਿੱਥੇ ਬਹੁਤ ਸਮੇਂ ਤੋਂ ਬਹੁਤ ਸਾਰੀਆਂ ਸਰਕਾਰਾਂ ਗੱਲਾਂ ਕਰਦੀਆਂ ਆ ਰਹੀਆਂ, ਬਟ ਕਿਸੇ ਕੋਲ ਵੀ ਉਸ ਚੀਜ਼ 'ਤੇ ਨੱਥ ਨਹੀਂ ਪਈ ਹੈਗੀ। ਤੇ ਦੋਸਤੋ, ਅਸੀਂ ਇੱਕ ਆਯੁਰਵੇਦਾ ਤਰੀਕੇ ਦੇ ਨਾਲ ਬਹੁਤ ਹੀ ਬਿਹਤਰੀਨ ਤਰੀਕੇ ਦੇ ਨਾਲ ਇੱਕ ਐਸਾ ਪ੍ਰੋਡਕਟ ਲੈ ਕੇ ਆਏ ਹਾਂ ਜੋ ਉਸ ਮੁੱਦੇ ਦੇ ਉੱਤੇ ਲੈ ਕੇ ਆਏ ਹੈਗੇ ਹਾਂ ਜੋ ਅੱਜ ਪੰਜਾਬ ਦਾ ਇੱਕ ਮੇਨ ਮੁੱਦਾ ਬਣਿਆ ਹੋਇਆ। ਪੰਜਾਬ ਦਾ ਮੇਨ ਮੁੱਦਾ ਹੈਗਾ ਨਸ਼ਾ। ਨਸ਼ੇ ਦੇ ਵਿੱਚ ਅੱਜ ਬਹੁਤ ਸਾਰੇ ਪਰਿਵਾਰ, ਬਹੁਤ ਸਾਰੇ ਨੌਜਵਾਨ ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਖਤਮ ਕਰ ਚੁੱਕੇ ਹੈਗੇ ਆ ਕਿ ਕਿੱਥੇ ਨਾ ਕਿੱਥੇ ਜਾ ਕੇ ਬਹੁਤ ਸਾਰੇ ਪਰਿਵਾਰ ਖਤਮ ਹੁੰਦੇ ਪਏ ਹੈਗੇ ਆ। ਇਸ ਤਰੀਕੇ ਦੇ ਬਹੁਤ ਸਾਰੇ ਲੋਕ ਇਸ ਤਰੀਕੇ ਨਾਲ ਬਿਮਾਰ ਹੁੰਦੇ ਪਏ ਆ ਜਾਂ ਇਸ ਤਰੀਕੇ ਨਾਲ ਇਹ ਬਿਮਾਰੀ ਤੋਂ, ਇਸ ਨਸ਼ੇ ਦੀ ਦਿੱਕਤ ਤੋਂ ਪਰੇਸ਼ਾਨ ਹੈਗੇ ਆ ਕਿ ਅੱਜ ਇਸ ਦਾ ਕੋਈ ਇਲਾਜ ਨਹੀਂ ਹੈਗਾ। ਬੜੇ ਸਾਰੇ ਦੋਸਤ ਮੇਰੇ ਸੈਂਟਰਾਂ 'ਚ ਜਾਂਦੇ ਆ, ਸੈਂਟਰਾਂ 'ਚ ਜਾਣ ਤੋਂ ਬਾਅਦ ਵੀ ਉਹ ਨਸ਼ੇ ਦੀ ਲਤ ਨੂੰ ਛੱਡ ਨਹੀਂ ਪਾਉਂਦੇ। ਤਾਂ ਦੋਸਤੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੇਰਾ ਦਿੱਤਾ ਗਿਆ ਪ੍ਰੋਡਕਟ, ਜਿਹਦਾ ਨਾਮ ਰੱਖਿਆ ਹੋਇਆ ਆਪਾਂ ਵੈਲ ਲਾਈਫ, ਟੋਟਲ ਆਯੁਰਵੇਦਾ ਤਰੀਕੇ ਨਾਲ ਬਣਿਆ ਹੋਇਆ ਆ। ਕਿਸੇ ਵੀ ਤਰੀਕੇ ਦੀ ਕੋਈ ਵੀ ਤੋੜ, ਕੋਈ ਵੀ ਦਿੱਕਤ, ਕੋਈ ਪਰੇਸ਼ਾਨੀ ਕਿਸੇ ਨੂੰ ਹੈਗੀ ਆ, ਕੋਈ ਵੀ ਪ੍ਰਕਾਰ ਦਾ, ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਹੈਗਾ, ਜਿੰਨੀ ਮਰਜ਼ੀ ਕੋਈ ਡੋਜ਼ ਲੈਂਦਾ ਹੋਵੇ, ਪਹਿਲੇ ਦਿਨ ਤੋਂ ਦਸ ਮਿੰਟ ਤੋਂ ਲੈ ਕੇ ਇੱਕ ਘੰਟੇ ਦੇ ਵਿੱਚ ਆਪਾਂ ਰਿਜ਼ਲਟ ਦੇਵਾਂਗੇ ਜੀ। ਨੱਬੇ ਦਿਨ ਦਾ ਕੋਰਸ ਆ, ਕੋਈ ਤੋੜ ਨਹੀਂ ਲੱਗੇਗੀ, ਕਿੱਥੇ ਸੈਂਟਰ ਜਮ੍ਹਾਂ ਹੋਣ ਦੀ ਲੋੜ ਨਹੀਂ। ਆਪਣੇ ਘਰ ਪਰਿਵਾਰ 'ਚ ਰਹਿ ਕੇ ਆਪਣੇ ਕੰਮ ਕਾਰ 'ਤੇ ਲੱਗੇ ਲੱਗੇ ਤੁਸੀਂ ਉਸ ਨਸ਼ੇ ਨੂੰ ਛੱਡ ਸਕਦੇ ਹੈਗੇ ਆ।
ਇਹ ਕਿੰਨੇ ਦਾ ਪ੍ਰੋਡਕਟ ਹੈ?
ਸਰ, ਇਹ ਇੱਕ ਮਾਤਰ ਪ੍ਰੋਡਕਟ ਪੈਂਤੀ ਸੌ ਰੁਪਏ ਦਾ ਹੈਗਾ ਜੀ। ਚੌਦਾਂ ਹਜ਼ਾਰ ਰੁਪਏ ਦਾ ਟੋਟਲ ਕੋਰਸ ਆਉਂਦਾ ਹੈਗਾ ਜੀ। ਨੱਬੇ ਦਿਨ ਦਾ ਕੋਰਸ ਹੈਗਾ ਜੀ ਔਰ ਪਹਿਲੇ ਦਿਨ ਤੋਂ ਆਪਾਂ ਨਸ਼ਾ ਛੁਡਾ ਦਿੰਦੇ ਹੈਗੇ ਜੀ। ਜਿੰਨੀ ਮਰਜ਼ੀ ਕੋਈ ਡੋਜ਼ ਲੈਂਦਾ ਹੋਵੇ, ਜਿਹੜਾ ਮਰਜ਼ੀ ਕੋਈ ਨਸ਼ਾ ਕਰਦਾ ਹੋਵੇ। ਇਕੱਲਾ ਨਸ਼ਾ ਹੀ ਨਹੀਂ, ਇਹ ਤੁਹਾਨੂੰ ਜੇ ਕੋਈ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਾ ਹੈਗਾ, ਸੋਚਾਂ ਦੇ ਵਿੱਚ ਪਿਆ ਹੋਇਆ, ਇਹ ਉਹਦੇ ਵਾਸਤੇ ਵੀ ਕੰਮ ਕਰੇਗਾ ਜੀ। ਇਹ ਪ੍ਰੋਡਕਟ ਲੈਣ ਦੇ ਲਈ ਤੁਸੀਂ ਭਾਈ ਨਾਲ ਵੀ ਕਾਲ ਕਰ ਸਕਦੇ ਹੈਗੇ ਆ ਤੇ ਸਾਡੇ ਨਾਲ ਵੀ ਕਰ ਸਕਦੇ।
ਕੀ ਤੁਹਾਡਾ ਐਡਰੈਸ ਕੀ ਇੱਥੋਂ ਇੱਥੋਂ ਦਾ ਜੀ?
ਇਹ fathegarhpanjtoor ਜੀ, ਮੋਗਾ ਜ਼ਿਲ੍ਹਾ ਦੇ ਵਿੱਚ ਹੈਗਾ ਜੀ, ਬੱਸ ਸਟੈਂਡ ਦੇ ਕੋਲ ਹੈਗੀ ਆਪਣੀ ਆਪਣੇ ਆਫਿਸ ਬਣਿਆ ਹੋਇਆ ਡਾਕਟਰ ਸਰਜ ਦੇ ਨਾਂ 'ਤੇ ਜੀ।
ਡਾਕਟਰ ਸਾਹਿਬ ਦੇ ਡਾਕਟਰ ਡਾਕਟਰ ਸਾਹਿਬ ਦੇ ਨਾਲ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਵੀਰ ਸੈਂਟਰਾਂ 'ਤੇ ਜਾਂਦੇ ਨੇ, ਸੈਂਟਰਾਂ ਵਿੱਚ ਤੁਹਾਨੂੰ ਪਤਾ ਵੀ ਪੰਦਰਾਂ ਪੰਦਰਾਂ ਹਜ਼ਾਰ, ਚੌਦਾਂ ਚੌਦਾਂ ਹਜ਼ਾਰ ਰੁਪਈਆ ਲੈ ਕੇ ਆਪਾਂ ਸੈਂਟਰ ਦੇ ਵਿੱਚ ਜਾਂਦੇ ਆ, ਤੇ ਇੱਕ ਵਾਰੀ ਇਹਨਾਂ ਦੀ ਜਿਹੜੀ ਦਵਾਈ ਵਰਤ ਕੇ ਵੇਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।